ਅਸੀਂ ਸਭ ਅਕਸਰ ਬੱਚਿਆਂ ਨੂੰ ਸਕੂਲ ਜਾਂਦੇ ਵੇਖਦੇ ਹਾਂ, ਪਰ ਬਠਿੰਡਾ ਵਿੱਚ ਇੱਕ ਅਜਿਹਾ ਸਕੂਲ ਹੈ ਜੋ ਖੁਦ ਚੱਲ ਕੇ ਪੜ੍ਹਾਉਣ ਲਈ ਬੱਚਿਆਂ ਕੋਲ ਜਾਂਦਾ ਹੈ। ਪੇਸ਼ ਹੈ ਬਠਿੰਡਾ ਤੋਂ ਇੱਕ ਰਿਪੋਰਟ।
ਮੁੱਢਲੀ ਸਿੱਖਿਆ ਬੱਚਿਆਂ ਦਾ ਅਧਿਕਾਰ ਹੈ ਅਤੇ ਸ- ਬੱਚਿਆਂ ਨੂੰ ਇਹ ਅਧਿਕਾਰ ਦੇਣ ਦੇ ਲਈ ਸਰਕਾਰ ਜਿੱਥੇ ਉਪਰਾਲੇ ਕਰਦੀ ਹੈ, ਉੱਥੇ ਹੀ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਇਸ ਉਪਰਾਲੇ ਦੇ ਵਿੱਚ ਸਰਕਾਰ ਦਾ ਸਾਥ ਦਿੰਦੀਆਂ ਨੇ ਤੇ ਸਕੂਲ ਬਣਾਉਂਦੀਆਂ ਨੇ, ਸਕੂਲ ਲੈ ਕੇ ਬੱਚਿਆਂ ਨੂੰ ਜਾਣ ਦੀ ਕੋਸ਼ਿਸ਼ ਕਰਦੀਆਂ ਨੇ। ਪਰ ਫਿਰ ਵੀ ਇਹਨਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਕਈ ਬੱਚੇ ਸਕੂਲ ਪਹੁੰਚਣੋਂ ਰਹਿ ਜਾਂਦੇ ਨੇ। ਤਾਂ ਇਸੇ ਚੀਜ਼ ਨੂੰ ਦੇਖਦੇ ਹੋਏ ਇੱਕ ਅਜਿਹਾ ਸਕੂਲ ਤਿਆਰ ਕੀਤਾ ਗਿਆ ਹੈ ਜਿਹੜਾ ਬੱਚਿਆਂ ਤੱਕ ਖੁਦ ਚੱਲ ਕੇ ਜਾਂਦਾ ਹੈ, ਯਾਨੀ ਕਿ ਖੂਹ ਪਿਆਸੇ ਕੋਲ ਚੱਲ ਕੇ ਜਾਂਦਾ ਹੈ। ਅਸੀਂ ਦਿਖਾਉਣੇ ਅੱਜ ਇੱਕ ਇਹੋ ਜਿਹਾ ਸਕੂਲ ਜਿਹੜਾ ਕਿ ਇੱਕ ਟਰਾਲੀ ਦੇ ਵਿੱਚ ਬਣਾਇਆ ਗਿਆ ਹੈ। ਗੁੱਡਵਿਲ ਸੁਸਾਇਟੀ ਹੈ ਬਠਿੰਡਾ ਦੀ, ਜਿਨ੍ਹਾਂ ਨੇ ਇਹ ਸਕੂਲ ਚਲਾਇਆ ਹੈ।
ਇੱਕ, ਦੋ, ਤਿੰਨ। ਸਰ, ਇਹਦਾ ਮੇਨ ਮੋਟਿਵ ਇਹ ਹੈਗਾ ਵੀ ਅਸੀਂ ਜਿਹੜੇ ਸਲਮ ਏਰੀਆ ਦੇ ਬੱਚੇ ਨੇ, ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰੀਏ ਤਾਂ ਕਿ ਅਸੀਂ ਉਹਨਾਂ ਨੂੰ ਆਪਣਾ ਗਵਰਨਮੈਂਟ ਸਕੂਲ ਦੇ ਵਿੱਚ ਐਡਮਿਸ਼ਨ ਦੇ ਸਕੀਏ। ਸਰ, ਮਾਪਿਆਂ ਦਾ ਸਾਥ ਜਿਹੜਾ ਹੈਗਾ, ਜੇਕਰ ਗੱਲ ਕਰੀਏ ਤਾਂ ਸਰ ਸ਼ੁਰੂਆਤ 'ਚ ਤਾਂ ਬਹੁਤ ਘੱਟ ਸੀਗਾ, ਬਟ ਸਰ ਉਹਨਾਂ ਨੂੰ ਅਸੀਂ ਘਰ ਘਰ ਜਾ ਕੇ ਇਹ ਹੌਸਲਾ ਦਿੱਤਾ ਕਿ ਇਹ ਜਿਹੜਾ ਸਕੂਲ ਹੈਗਾ, ਇਹ ਤੁਹਾਡੇ ਕੋਲ ਆਪ ਚੱਲ ਕੇ ਆ ਰਿਹਾ, ਕਿਉਂਕਿ ਇਹਦਾ ਨਾਮ ਗੁੱਡਵਿਲ ਮੋਬਾਈਲ ਸਕੂਲ ਹੀ ਹੈਗਾ।
ਜਿੱਥੇ ਬੱਚਿਆਂ ਨੂੰ ਮੁਫਤ ਸਿੱਖਿਆ ਦਿੱਤੀ ਜਾ ਰਹੀ ਹੈ, ਉੱਥੇ ਹੀ ਇਹਨਾਂ ਨੂੰ ਪੜ੍ਹਨ ਦੇ ਲਈ ਸਟੇਸ਼ਨਰੀ ਦਾ ਜੋ ਸਮਾਨ ਹੈ, ਜ਼ਰੂਰਤ ਦੇ ਜੋ ਚੀਜ਼ਾਂ ਨੇ, ਪੈਨਸਲ, ਕਾਪੀਆਂ, ਉਹ ਵੀ ਇਹਨਾਂ ਨੂੰ ਸੁਸਾਇਟੀ ਵੱਲੋਂ ਮੁਫਤ ਦਿੱਤੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਰੋਜ਼ਾਨਾ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ ਕਿ ਤਾਂ ਕਿ ਬੱਚਿਆਂ ਦਾ ਮਨ ਕਰੇ ਸਕੂਲ ਆਉਣ ਦੇ ਲਈ। ਇਸ ਸਮੇਂ ਇਸ ਸਕੂਲ ਨੂੰ ਸ਼ੁਰੂ ਕਰਨ ਵਾਲੇ ਕੇ ਕੇ ਗਰਗ ਜੀ ਵੀ ਸਾਡੇ ਨਾਲ ਨੇ, ਗੱਲ ਕਰਦੇ ਹਾਂ ਉਹਨਾਂ ਦੇ ਨਾਲ।
ਤੇ ਬੀਇੰਗ ਐਨ ਇੰਜੀਨੀਅਰ ਮੇਰੇ ਦਿਮਾਗ ਦੇ ਵਿੱਚ ਆਇਆ ਕਿ ਵੀ ਮੈਂ ਇੱਕ ਜਿਹੜੀ ਟਰੈਕਟਰ ਟਰਾਲੀ ਹੈ, ਉਹ ਕਟਾਰ ਸਿੰਘ ਵਾਲਾ ਤੋਂ ਲੈ ਕੇ ਆਇਆ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਮੇਰੇ ਮਾਈਂਡ ਦੇ ਵਿੱਚ ਸੀ ਵੀ ਮੈਂ ਇਸ ਦੇ ਉੱਪਰ ਆਪਦਾ ਇੱਕ ਸਕੂਲ ਖੜਾ ਕਰਾਂ ਜਿਹੜਾ ਪਲੇਸ ਟੂ ਪਲੇਸ ਜਾ ਸਕੇ, ਮਤਲਬ ਜਿੱਥੇ ਵੀ ਝੁੱਗੀਆਂ ਹਨ ਉੱਥੇ ਜਾ ਕੇ ਉੱਥੇ ਇਹਨੂੰ ਸਟੇਬਲ ਕਰਕੇ ਉਹਦੇ ਵਿੱਚ ਸਕੂਲ ਲਗਾਇਆ ਜਾਵੇ। ਔਰ ਜਿਹੜੇ ਬੱਚੇ ਕਦੇ ਵੀ ਕਲਮ ਨਹੀਂ ਫੜਿਆ, ਕਦੇ ਲਿਖ ਕੇ ਨਹੀਂ ਦੇਖਿਆ, ਕਦੇ ਉਹਨਾਂ ਨੂੰ ਕਾਪੀ ਤੇ ਨਹੀਂ ਫੜ ਕੇ ਦੇਖੀ, ਵੀ ਅਸੀਂ ਉਹਨਾਂ ਨੂੰ ਵੀ ਕੋਸ਼ਿਸ਼ ਕਰੀਏ ਕਿ ਵਿੱਦਿਆ ਦੇ ਕੇ ਅੱਗੇ ਵਧਾਈਏ। ਇਹ ਚੌਦਵਾਂ ਸਾਡਾ ਸਕੂਲ ਹੈ ਜੀ, ਤੇ ਹੁਣ ਤੱਕ ਲਗਭਗ ਅਸੀਂ ਕੋਈ ਛੇ ਸੌ ਤੇ ਸੱਤ ਸੌ ਦੇ ਵਿਚਾਲੇ ਬੱਚਿਆਂ ਨੂੰ ਅਸੀਂ ਪੜ੍ਹਾ ਚੁੱਕੇ।
ਝੁੱਗੀ ਝੌਂਪੜੀ ਵਿੱਚ ਰਹਿੰਦੇ ਬੱਚਿਆਂ ਨੂੰ ਪੜ੍ਹਾਉਣ ਵਾਲਾ ਇਹ ਮੋਬਾਈਲ ਸਕੂਲ ਉਹਨਾਂ ਦੇ ਲਈ ਵਰਦਾਨ ਸਾਬਤ ਹੋ ਰਿਹਾ ਹੈ।